ਸਿੰਘ ਸਾਹਿਬ, ਅੱਜ ਮੀਟਿੰਗ ਦਾ
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ Sri Akal Takhat ਸਾਹਿਬ ਵੱਲੋਂ ਫੈਸਲੇ ਲੈਂਦੇ ਜਾਂਦੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਸਿੰਘ ਸਾਹਿਬ, ਅੱਜ ਮੀਟਿੰਗ ਦਾ
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ Sri Akal Takhat ਸਾਹਿਬ ਵੱਲੋਂ ਫੈਸਲੇ ਲੈਂਦੇ ਜਾਂਦੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਸਿੰਘ ਸਾਹਿਬ, ਅੱਜ ਮੀਟਿੰਗ ਦਾ
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ Sri Akal Takhat ਸਾਹਿਬ ਵੱਲੋਂ ਫੈਸਲੇ ਲੈਂਦੇ ਜਾਂਦੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਸਿੰਘ ਸਾਹਿਬ, ਅੱਜ ਮੀਟਿੰਗ ਦਾ
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ Sri Akal Takhat ਸਾਹਿਬ ਵੱਲੋਂ ਫੈਸਲੇ ਲੈਂਦੇ ਜਾਂਦੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਸਿੰਘ ਸਾਹਿਬ, ਅੱਜ ਮੀਟਿੰਗ ਦਾ
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ Sri Akal Takhat ਸਾਹਿਬ ਵੱਲੋਂ ਫੈਸਲੇ ਲੈਂਦੇ ਜਾਂਦੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਸਿੰਘ ਸਾਹਿਬ, ਅੱਜ ਮੀਟਿੰਗ ਦਾ
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ Sri Akal Takhat ਸਾਹਿਬ ਵੱਲੋਂ ਫੈਸਲੇ ਲੈਂਦੇ ਜਾਂਦੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਸਿੰਘ ਸਾਹਿਬ, ਅੱਜ ਮੀਟਿੰਗ ਦਾ
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ Sri Akal Takhat ਸਾਹਿਬ ਵੱਲੋਂ ਫੈਸਲੇ ਲੈਂਦੇ ਜਾਂਦੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਸਿੰਘ ਸਾਹਿਬ, ਅੱਜ ਮੀਟਿੰਗ ਦਾ
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ Sri Akal Takhat ਸਾਹਿਬ ਵੱਲੋਂ ਫੈਸਲੇ ਲੈਂਦੇ ਜਾਂਦੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਸਿੰਘ ਸਾਹਿਬ, ਅੱਜ ਮੀਟਿੰਗ ਦਾ
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ Sri Akal Takhat ਸਾਹਿਬ ਵੱਲੋਂ ਫੈਸਲੇ ਲੈਂਦੇ ਜਾਂਦੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਸਿੰਘ ਸਾਹਿਬ, ਅੱਜ ਮੀਟਿੰਗ ਦਾ
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ Sri Akal Takhat ਸਾਹਿਬ ਵੱਲੋਂ ਫੈਸਲੇ ਲੈਂਦੇ ਜਾਂਦੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਸਿੰਘ ਸਾਹਿਬ, ਅੱਜ ਮੀਟਿੰਗ ਦਾ
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ Sri Akal Takhat ਸਾਹਿਬ ਵੱਲੋਂ ਫੈਸਲੇ ਲੈਂਦੇ ਜਾਂਦੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਸਿੰਘ ਸਾਹਿਬ, ਅੱਜ ਮੀਟਿੰਗ ਦਾ
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ Sri Akal Takhat ਸਾਹਿਬ ਵੱਲੋਂ ਫੈਸਲੇ ਲੈਂਦੇ ਜਾਂਦੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਸਿੰਘ ਸਾਹਿਬ, ਅੱਜ ਮੀਟਿੰਗ ਦਾ
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ Sri Akal Takhat ਸਾਹਿਬ ਵੱਲੋਂ ਫੈਸਲੇ ਲੈਂਦੇ ਜਾਂਦੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਸਿੰਘ ਸਾਹਿਬ, ਅੱਜ ਮੀਟਿੰਗ ਦਾ
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ Sri Akal Takhat ਸਾਹਿਬ ਵੱਲੋਂ ਫੈਸਲੇ ਲੈਂਦੇ ਜਾਂਦੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਸਿੰਘ ਸਾਹਿਬ, ਅੱਜ ਮੀਟਿੰਗ ਦਾ
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ Sri Akal Takhat ਸਾਹਿਬ ਵੱਲੋਂ ਫੈਸਲੇ ਲੈਂਦੇ ਜਾਂਦੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਸਿੰਘ ਸਾਹਿਬ, ਅੱਜ ਮੀਟਿੰਗ ਦਾ
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ Sri Akal Takhat ਸਾਹਿਬ ਵੱਲੋਂ ਫੈਸਲੇ ਲੈਂਦੇ ਜਾਂਦੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਸਿੰਘ ਸਾਹਿਬ, ਅੱਜ ਮੀਟਿੰਗ ਦਾ
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ Sri Akal Takhat ਸਾਹਿਬ ਵੱਲੋਂ ਫੈਸਲੇ ਲੈਂਦੇ ਜਾਂਦੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਸਿੰਘ ਸਾਹਿਬ, ਅੱਜ ਮੀਟਿੰਗ ਦਾ
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ Sri Akal Takhat ਸਾਹਿਬ ਵੱਲੋਂ ਫੈਸਲੇ ਲੈਂਦੇ ਜਾਂਦੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਸਿੰਘ ਸਾਹਿਬ, ਅੱਜ ਮੀਟਿੰਗ ਦਾ
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ Sri Akal Takhat ਸਾਹਿਬ ਵੱਲੋਂ ਫੈਸਲੇ ਲੈਂਦੇ ਜਾਂਦੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਸਿੰਘ ਸਾਹਿਬ, ਅੱਜ ਮੀਟਿੰਗ ਦਾ
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ Sri Akal Takhat ਸਾਹਿਬ ਵੱਲੋਂ ਫੈਸਲੇ ਲੈਂਦੇ ਜਾਂਦੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਸਿੰਘ ਸਾਹਿਬ, ਅੱਜ ਮੀਟਿੰਗ ਦਾ
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ Sri Akal Takhat ਸਾਹਿਬ ਵੱਲੋਂ ਫੈਸਲੇ ਲੈਂਦੇ ਜਾਂਦੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਸਿੰਘ ਸਾਹਿਬ, ਅੱਜ ਮੀਟਿੰਗ ਦਾ
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ Sri Akal Takhat ਸਾਹਿਬ ਵੱਲੋਂ ਫੈਸਲੇ ਲੈਂਦੇ ਜਾਂਦੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਸਿੰਘ ਸਾਹਿਬ, ਅੱਜ ਮੀਟਿੰਗ ਦਾ
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ Sri Akal Takhat ਸਾਹਿਬ ਵੱਲੋਂ ਫੈਸਲੇ ਲੈਂਦੇ ਜਾਂਦੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਸਿੰਘ ਸਾਹਿਬ, ਅੱਜ ਮੀਟਿੰਗ ਦਾ
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ Sri Akal Takhat ਸਾਹਿਬ ਵੱਲੋਂ ਫੈਸਲੇ ਲੈਂਦੇ ਜਾਂਦੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਸਿੰਘ ਸਾਹਿਬ, ਅੱਜ ਮੀਟਿੰਗ ਦਾ।
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ Sri Akal Takhat ਸਾਹਿਬ ਵੱਲੋਂ ਫੈਸਲੇ ਲੈਂਦੇ ਜਾਂਦੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਸਿੰਘ ਸਾਹਿਬ, ਅੱਜ ਮੀਟਿੰਗ ਦਾ।
ਮੀਟਿੰਗ ਹੋ ਰਹੀ ਹੈ।